ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਪ੍ਰੀਤ ਕੌਰ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel Chahal designer boutique ਤੇ। ਉਮੀਦ ਕਰਦੇ ਹਾਂ ਜੀ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਸਭ ਤੋਂ ਪਹਿਲਾਂ ਰਿਕੁਐਸਟ ਹੈ ਜੀ, ਜਿਹੜੇ ਨਵੇਂ ਵੀਵਰ ਸਾਰੇ ਨੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਣ ਤੇ ਬੈਲ ਆਈਕਨ ਜਰੂਰ ਪ੍ਰੈਸ ਕਰਨ ਤਾਂ ਜੋ ਆਉਣ ਵਾਲੀਆਂ ਵੀਡੀਓ ਨੂੰ ਨੋਟੀਫਿਕੇਸ਼ਨ ਤੁਹਾਡੇ ਕੋਲੇ ਸਭ ਤੋਂ ਪਹਿਲਾਂ ਆ ਸਕੇ। ਤੇ ਵੀਡੀਓ ਸ਼ੁਰੂ ਕਰਦੇ ਹਾਂ ਜੀ ਅੱਜ ਵਾਲੀ। ਆਪਾਂ ਜਿਹੜੇ ਸੂਟ ਲੈ ਕੇ ਆਏ ਹਾਂ ਉਹ ਹੈਗੇ ਜੀ ਕਾਟਨ ਦੇ, ਕਾਟਨ ਮਸਲੀਨ ਤੇ ਇੱਕ ਰਾਮਟੈਕਸ ਮਸਲੀਨ। ਬਹੁਤ ਸੋਹਣੇ ਸੂਟ ਨੇ ਤੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਜਿਹੜਾ ਤੁਸੀਂ ਦੇਈ ਜਾਇਓ। ਤੇ ਪਹਿਲਾਂ ਤੁਹਾਨੂੰ ਆਪਾਂ ਇੱਕ ਵਰਕ ਹੋ ਕੇ ਆਇਆ ਸੂਟ ਉਹ ਦਿਖਾ ਦਈਏ। ਔਰੇਂਜ ਕਲਰ ਦਾ ਸੂਟ ਆ, ਬਹੁਤ ਸੋਹਣਾ ਵਰਕ ਹੋਇਆ ਹੋਇਆ ਹੈਗਾ। ਇਹ ਹੈਗਾ ਜੀ ਫਰੋਕ ਬਣਾਉਣੀ ਹੈ ਜੀ ਉਹਨਾਂ ਨੇ, ਸਲਾਈ ਸਟਿਚ ਉਹ ਖੁਦ ਕਰਨਗੇ, ਉਹਨਾਂ ਨੇ ਸਿਰਫ ਵਰਕ ਕਰਵਾ ਕੇ ਲਿਆ ਹੈਗਾ। ਇਹ ਹੈਗੀ ਆ ਜੀ ਫਰੋਕ ਦੀ ਜਿਹੜਾ ਬਲਾਊਜ਼ ਹੁੰਦਾ ਉਹ ਵਾਲਾ, ਬਹੁਤ ਸੋਹਣਾ ਬਣ ਕੇ ਰੈਡੀ ਹੋਇਆ ਹੈਗਾ। ਔਰੇਂਜ ਕਲਰ ਦਾ ਸੂਟ ਆ ਤੇ ਆ ਉਹਨਾਂ ਦੀਆਂ ਮੂਰੀਆਂ ਦੇ ਵਰਕ ਆਊਗਾ ਇੱਕ, ਤੇ ਸੇਮ ਵਰਕ ਆਊਗਾ ਜੀ ਉਹਨਾਂ ਦੇ ਪੌਂਚਿਆਂ ਤੇ। ਤੇ ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆ, ਬਾਹਾਂ ਤੇ ਤੇ ਪੌਂਚਿਆਂ ਤੇ।
ਬਾਹਾਂ ਤੇ।
ਹਾਂਜੀ, ਬਾਹਾਂ ਤੇ ਤੇ ਮੂਰੀਆਂ ਤੇ ਵਰਕ ਹੋਇਆ ਹੈਗਾ। ਤੇ ਜੇ ਤੁਹਾਨੂੰ ਕਿਸੇ ਨੇ ਇਹ ਵਰਕ ਕਰਵਾਉਣਾ ਹੋਵੇ ਤਾਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਉਹ ਦੇ ਸਕਦੇ ਹੋਗੇ। ਬਹੁਤ ਸੋਹਣਾ ਸੂਟ ਬਣ ਕੇ ਇਹ ਰੈਡੀ ਹੋਇਆ ਹੈਗਾ। ਤੇ ਇਹ ਸੂਟ ਦਾ ਪ੍ਰਾਈਸ ਪੱਚੀ ਸੌ ਰੁਪਈਆ ਹੈਗਾ ਜੀ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਸੂਟ ਆ ਜਿਹੜਾ ਤਿਆਰ ਕਰ, ਵਿਦਆਊਟ ਦੁਪੱਟੇ ਤੋਂ ਪੱਚੀ ਸੌ 'ਚ ਇਹ ਸੂਟ ਤਿਆਰ ਹੋਇਆ ਜੀ। ਪਿਓਰ ਦਾ ਸੂਟ ਸੀਗਾ ਜੀ ਇਹ। ਤੇ ਹਾਂਜੀ, ਹੁਣ ਵੀਡੀਓ ਸ਼ੁਰੂ ਕਰਦੇ ਹਾਂ ਜੀ। ਅੱਜ ਵਾਲੇ ਜਿਹੜੇ ਸੂਟ ਹੈਗੇ ਉਹ ਹੈਗੇ ਆ ਮਸਲੀਨ ਦੇ, ਤੇ ਸਾਰੇ ਸੂਟਾਂ ਦੇ ਉੱਪਰ ਮੋਹਰ ਲੱਗੀ ਹੋਈ ਹੋਊਗੀ। ਬਹੁਤ ਸੋਹਣੇ ਸੂਟ ਨੇ। ਤੇ ਇਹਦੀ ਮੋਹਰ ਨਹੀਂ ਦੀਦੀ ਕਿਤੇ
ਲੱਗੀ ਹੋਈ ਹੈ।
ਲੱਗੀ ਤਾਂ ਹੋਈ ਆ ਸੂਟ ਤੇ ਨਹੀਂ ਲੱਗੀ ਹੋਈ ਮੈਨੂੰ ਲੱਗਦਾ।
ਸਲਵਾਰ ਤੇ ਲੱਗੀ ਹੈ।
ਅੱਛਾ, ਸਲਵਾਰ ਤੇ ਲੱਗੀ ਆ। ਅੱਛਾ ਸੀ। ਹਾਂਜੀ, ਪਹਿਲਾ ਸੂਟ ਹੈ ਜੀ ਆਹ, ਬਹੁਤ ਸੋਹਣਾ ਕਲਰ ਹੈਗਾ ਮਿਕਸ ਜਿਹਾ, ਤੇ ਨਾਲ ਇਹਦੇ ਹੈਗਾ ਜੀ ਆਹ ਇਹਦੀ ਬਾਟਮ ਹੈ ਜੀ। ਬਹੁਤ ਸੋਹਣਾ ਸੂਟ ਹੈਗਾ। ਤੇ ਮੋਰ ਦਿਖਾ ਦਈਏ ਤੁਹਾਨੂੰ, ਮਸਲੀਨ ਕਾਟਨ ਦੇ ਸੂਟ ਨੇ ਇਹ। ਆ ਲਓ ਜੀ, ਕਾਟਨ ਮਸਲੀਨ ਲਾਈਨਿੰਗ, ਬਹੁਤ ਸੋਹਣੇ ਸੂਟ ਆ। ਤੇ ਇਹ ਤਾਂਬੇ ਰੰਗਾ ਜਾਂ ਜਿਹੜਾ ਕਾਪਰ ਕਲਰ ਆ, ਕਲਰ ਦਾ ਸੂਟ ਹੈਗਾ, ਬਹੁਤ ਸੋਹਣਾ ਕਲਰ ਹੈਗਾ। ਤੇ ਇਹਦੇ ਵਿੱਚ ਜਿਹੜੀ ਹਾਈ ਸ਼ੇਡ ਜਿਹਾ ਜਿਵੇਂ ਸਲਵਾਰ 'ਚ ਬਣਿਆ ਉਵੇਂ ਹਾਈਲਾਈਟ ਜਿਹਾ ਆਹ ਡਾਰਕ ਹੈਗਾ, ਲਾਈਟ ਆ। ਬਹੁਤ ਸੋਹਣਾ ਸੂਟ ਹੈਗਾ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋ ਜੀ। ਅਗਲਾ ਇਹਦੇ ਵਿੱਚ ਕਲਰ ਹੈਗਾ ਜੀ ਆਹ ਵਾਲਾ।
ਤੇ ਪ੍ਰਾਈਜ਼ ਇਹ ਸੂਟ ਦਾ ਸਾਢੇ ਛੇ ਸੌ ਰੁਪਿਆ ਜੀ, ਸਾਢੇ ਛੇ ਸੌ ਰੁਪਿਆ ਇਹ ਸੂਟ ਦਾ ਪ੍ਰਾਈਜ਼ ਹੈ ਜੀ। ਸ਼ਿਪਿੰਗ ਆ ਜਿਹੜੀ ਉਹ ਬਿਲਕੁਲ ਫ੍ਰੀ ਹੈ ਜੀ। ਬਹੁਤ ਸੋਹਣੇ ਸੂਟ ਨੇ ਤੇ ਤੁਸੀਂ ਜਿੱਦਾਂ ਮਰਜ਼ੀ ਘਰੇ ਇਹਨਾਂ ਨੂੰ ਵੇਅਰ ਕਰੀ ਜਾਇਓ, ਬਹੁਤ ਸੋਹਣੇ ਸੂਟ ਨੇ। ਮਸਲੀਨ ਦੇ ਵਿੱਚ ਇਹ ਸੂਟ ਹੈਗੇ ਨੇ, ਕਾਟਨ ਮਸਲੀਨ ਹੈ ਜੀ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਦੇ ਸਕਦੇ ਹੋ। ਅਗਲਾ ਕਲਰ ਹੈਗਾ ਜਿਹਦੇ ਵਿੱਚ ਫਰੋਜੀ। ਇਹਦੇ ਕਲਰ ਵੀ ਫੇਡ ਨਹੀਂ ਹੁੰਦੇ ਜੀ, ਡਾਰਕ ਹੀ ਰਹਿੰਦੇ ਨੇ, ਇਦਾਂ ਜਿਵੇਂ ਹੈਗੇ ਨੇ ਉੱਦਾਂ ਹੀ ਰਹਿਣਗੇ। ਢਾਈ ਢਾਈ ਮੀਟਰ ਇਹਦਾ ਜਿਹੜਾ ਸਟੱਫ ਹੈਗਾ, ਢਾਈ ਢਾਈ ਮੀਟਰ ਹੋਊਗਾ। ਢਾਈ ਮੀਟਰ ਬਾਟਮ ਤੇ ਢਾਈ ਮੀਟਰ ਹੀ ਸ਼ਰਟ ਰਹੂਗੀ। ਬਹੁਤ ਸੋਹਣੇ ਸੂਟ ਨੇ ਜੀ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਜਿਹੜਾ ਦੇ ਸਕਦੇ ਹੋ। ਸਾਢੇ ਛੇ ਸੌ ਰੁਪਏ ਇਹਦਾ ਪ੍ਰਾਈਸ ਆ, ਸ਼ਿਪਿੰਗ ਬਿਲਕੁਲ ਫ੍ਰੀ ਹੈ ਜੀ। ਅਗਲਾ ਕਲਰ ਇਹਦੇ ਵਿੱਚ ਆਹ ਵਾਲਾ, ਇਹ 'ਚ ਇੱਕ ਵਾਈਟ ਸੀਗਾ। ਅੱਛਾ, ਆਹ ਡਿਜ਼ਾਈਨਿੰਗ ਦੀ ਤਾਂ ਵੈਸੇ ਹੀ ਬਹੁਤ ਜ਼ਿਆਦਾ ਚੱਲ ਰਿਹਾ ਆਹ ਵਾਲਾ ਡਿਜ਼ਾਈਨ, ਕਿਉਂਕਿ ਪਹਿਲਾਂ ਇਹਦੇ ਵਿੱਚ ਸਾਡੇ ਕੋਲੇ ਕਾਟਨ ਦੇ ਸੂਟ ਵੀ ਆਏ ਸੀਗੇ, ਉਹ ਵੀ ਬਹੁਤ ਸੇਲ ਹੋਏ। ਇਹ ਡਿਜ਼ਾਈਨ ਵੈਸੇ ਬਹੁਤ ਸੋਹਣਾ ਲੱਗਦਾ। ਤੇ ਪਹਿਲਾਂ ਇਹਦੇ ਵਿੱਚ ਸਿਲਕ ਦੇ ਵੀ ਆਏ ਸੀਗੇ ਆਪਣਾ, ਨਹੀਂ ਸੌਰੀ, ਸ਼ਿਮਰ ਦੇ ਵੀ ਆਏ ਸੀਗੇ, ਉਹ ਵੀ ਬਹੁਤ ਸੋਹਣੇ ਲੱਗਦੇ ਸੀਗੇ, ਬਹੁਤ ਸੇਲ ਹੋਏ ਨੇ। ਤੇ ਇਹ ਡਿਜ਼ਾਈਨ ਹੁਣ ਇਹਦੇ ਤੇ ਆ ਗਿਆ, ਬਹੁਤ ਸੋਹਣਾ ਲੱਗਦਾ ਵਾ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਆਰਡਰ ਆਪਣਾ ਜਿਹੜਾ ਦੇ ਸਕਦੇ ਹੋ। ਕਾਫੀ ਜਿਹਾ ਸ਼ੇਡ ਆ ਵਾਲਾ ਵੀ ਬਹੁਤ ਸੋਹਣਾ ਕਲਰ ਹੈਗਾ। ਖਿੜਮੇ ਖਿੜਮੇ ਜਿਹੇ ਕਲਰ ਨੇ, ਕੋਈ ਐ ਨਹੀਂ ਹੈਗਾ ਵੀ ਗੰਦੇ ਜਿਹੇ ਹੋਣਗੇ, ਬਹੁਤ ਸੋਹਣੇ ਕਲਰ ਨੇ। ਆਹ ਪੈਰਟ ਕਲਰ ਆ ਇਹਦਾ ਡਿਜ਼ਾਈਨਿੰਗ ਤੇ ਉਹ ਪਹਿਲਾਂ ਵਾਲੇ ਸੂਟ ਦੀ ਸੇਮ ਡਿਜ਼ਾਈਨਿੰਗ ਕਾ ਕਲਰ ਆ। ਆਹ ਇਹਦਾ ਸਲਵਾਰ ਹੈਗੀ ਮਹਿੰਦੀ ਰੰਗੀ। ਬਹੁਤ ਸੋਹਣੇ ਸੂਟ ਨੇ ਜੀ। ਜੇ ਤੁਹਾਨੂੰ ਪਸੰਦ ਨੇ ਤਾਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋ। ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ ਜੀ, ਮੈਂ ਤਾਂ ਕਹਿਣਾ ਭੁੱਲ ਜਾਂਦੀ ਹੁੰਦੀ ਆ। ਤੇ ਤੇ ਪਲੀਜ਼ ਲਾਈਕ ਸ਼ੇਅਰ ਕਮੈਂਟ ਵੀ ਜ਼ਰੂਰ ਕਰਿਆ ਕਰੋ। ਪਲੀਜ਼ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਆ ਕਰੋ ਜੀ। ਪਹਿਲਾਂ ਇੰਨੇ ਵਿਊ ਆ ਰਹੇ ਸੀ, ਪਤਾ ਨਹੀਂ ਕਿਉਂ ਵਿਊ ਵੀ ਬਹੁਤ ਘੱਟ ਹੋ ਰਹੇ ਨੇ। ਪਲੀਜ਼ ਸ਼ੇਅਰ ਕਰਿਆ ਕਰੋ ਜੀ ਵੀਡੀਓ ਨੂੰ। ਆਹ ਕਰੀਮ ਜੇ ਕਲਰ ਦਾ, ਇਹ ਵੀ ਬਹੁਤ ਸੋਹਣਾ ਗਾ। ਆਫ ਵਾਈਟ ਕਲਰ ਦਾ ਸੂਟ ਹੈ ਜੀ ਇਹ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋ। ਢਾਈ ਢਾਈ ਮੀਟਰ ਬਹੁਤ ਹਲਕਾ ਹਲਕਾ ਸਟੱਫ ਹੈਗਾ ਇਹ, ਬਹੁਤ ਸੋਹਣਾ ਗਾ। ਤੇ ਅਗਲੇ ਸੂਟ ਆ ਜੀ, ਇਹ ਹੈਗਾ ਜੀ ਰਾਮਟੈਕਸ ਕਾਟਨ ਦੇ, ਤੇ ਇਹਦੀ ਮੋਹਰ ਵੀ ਦਿਖਾ ਦਈਏ ਤੁਹਾਨੂੰ ਪਹਿਲਾਂ। ਤੇ ਆਹ ਡਿਜ਼ਾਈਨਿੰਗ ਆ ਜਿਹੜੀ ਇਹ ਬਹੁਤ ਜ਼ਿਆਦਾ ਟ੍ਰੈਂਡ 'ਚ ਆ। ਵੈਸੇ ਇਹ ਡਿਜ਼ਾਈਨ ਤਾਂ ਪਤਾ ਨਹੀਂ ਕਿਉਂ ਪੁਰਾਣਾ ਹੀ ਨਹੀਂ ਹੁੰਦਾ, ਮੈਂ ਤਾਂ ਜਦੋਂ ਵੀ ਦੇਖਦੀ ਆ ਬਹੁਤ ਸਾਰੀ ਹਰ ਗਰਮੀ 'ਚ ਇਹੀ ਇਹੀ ਡਿਜ਼ਾਈਨ ਹੁੰਦਾ ਹੈਗਾ। ਬਹੁਤ ਸੋਹਣਾ ਸੂਟ ਹੈ ਇਹ ਵੀ। ਤੇ ਰਾਮਟੈਕਸ ਦੇ ਇਹਦੇ ਉੱਪਰ ਮੋਹਰ ਲੱਗੀ ਹੋਈ ਹੈਗੀ, ਦਿਖਾ ਦਿਓ। ਰਾਮਟੈਕਸ ਦੇ ਸੂਟ ਰਹਿਣਗੇ ਇਹ, ਬਹੁਤ ਸੌਫਟ ਕੱਪੜਾ, ਕੋਈ ਇਹਨਾਂ ਦਾ ਕਲਰ ਨਹੀਂ ਫੇਡ ਹੁੰਦਾ। ਰਾਮਟੈਕਸ ਬਾਰੇ ਤਾਂ ਸਾਰਿਆਂ ਨੂੰ ਪਤਾ ਹੀ ਹੈ ਜੀ।
ਤੇ ਆਹ ਬਲੈਕ ਸੂਟ ਹੈਗਾ ਇਹ, ਸਲਵਾਰ ਇਹਦੀ ਬਲੈਕ ਕਲਰ ਦੀ ਆ। ਸਲਵਾਰ ਵੀ ਜਮਾ ਪਲੇਨ ਜੀ ਨਹੀਂ ਹੈਗੀ, ਥੋੜੇ ਥੋੜੇ ਜਿਹੇ ਵਿੱਚ ਛਿੰਬ ਜਿਹੇ ਬਣੇ ਹੋਏ ਆ। ਦੇਖ ਸਕਦੇ ਹੋ, ਰਾਮਟੈਕਸ ਦੇ ਸੂਟ ਨੇ ਤੇ ਨੌਂ ਸੌ ਰੁਪਏ ਇਹ ਸੂਟ ਦਾ ਪ੍ਰਾਈਸ ਹੈ ਜੀ। ਸ਼ਿਪਿੰਗ ਬਿਲਕੁਲ ਫ੍ਰੀ ਹੈਗੀ। ਨੌਂ ਸੌ ਰੁਪਏ ਪ੍ਰਾਈਸ ਆ, ਸ਼ਿਪਿੰਗ ਫ੍ਰੀ ਹੈਗੀ। ਬਹੁਤ ਸੋਹਣੇ ਸੂਟ ਨੇ। ਅਗਲਾ ਕਲਰ ਇਹਦੇ ਵਿੱਚ ਆ ਗਿਆ ਪਰਪਲ ਜਿਹਾ। ਇਹ ਤਾਂ ਨਾ ਪਰਪਲ ਤਾਂ ਨਹੀਂ ਹੈ ਨਾ, ਨਾ ਤਾਂ ਇਹ ਕਾਫੀ ਹੈਗਾ, ਨਾ ਇਹ ਪਰਪਲ ਹੈਗਾ। ਇਹ ਵੀ ਬਹੁਤ ਸੋਹਣਾ ਨਾ ਵਾਈਨ ਜਾਂ ਵਾਈਨ ਵਾਈਨ ਕਲਰ ਹੈਗਾ। ਇਹ ਵੀ ਬਹੁਤ ਸੋਹਣਾ ਕਲਰ ਆ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋ ਜੀ। ਕਲਰਾਂ ਦਾ ਜਿਹੜੇ ਮੇਨ ਇਹ ਕਲਰ ਬਹੁਤ ਜ਼ਿਆਦਾ ਟ੍ਰੈਂਡ 'ਚ ਨੇ ਸਾਰੇ। ਬਲੈਕ ਅੱਜ ਦੀ ਘੜੀ ਇਸ ਟਾਈਮ ਐਤਕੀ ਸਭ ਤੋਂ ਵੱਧ ਬਲੈਕ ਕਲਰ ਚੱਲ ਰਿਹਾ ਹੈਗਾ। ਆਹ ਹੈਗਾ ਜੀ ਆਪਣਾ ਮੋਰ ਪੰਖੀਆ ਕਲਰ, ਪੀਕੌਕ ਸ਼ੇਡ ਆ। ਸਾਰਿਆਂ ਉੱਤੇ ਮੋਹਰ ਤੁਹਾਨੂੰ ਮਿਲੂਗੀ। ਸਾਰੇ ਰਾਮਟੈਕਸ ਦੇ ਸੂਟ ਰਹਿਣਗੇ। ਸਲਵਾਰਾਂ ਤੇ ਵੀ ਆ ਮੋਹਰ ਲੱਗੀ ਹੋਈ ਆ, ਕਮੀਜ਼ਾਂ ਤੇ ਵੀ ਮੋਹਰ ਲੱਗੀ ਹੋਈ ਆ। ਰਾਮਟੈਕਸ ਦੇ ਸੂਟ ਰਹਿਣਗੇ। ਨੌਂ ਸੌ ਰੁਪਏ ਇਹਨਾਂ ਦਾ ਜਿਹੜਾ ਪ੍ਰਾਈਸ ਰਹੂਗਾ ਜੀ। ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਆਰਡਰ ਆ ਜਿਹੜਾ ਆਪਣਾ ਉਹ ਤੁਸੀਂ ਦੇ ਸਕਦੇ ਹੋ। ਹਾਂਜੀ ਹਾਂਜੀ ਉਮੀਦ ਕਰਦੇ ਹਾਂ ਜੀ ਸੂਟ ਆ ਜਿਹੜੇ ਤੁਹਾਨੂੰ ਆਪਣੇ ਪਸੰਦ ਆਏ ਹੋਣਗੇ। ਪਲੀਜ਼ ਸਾਰਿਆਂ ਨੂੰ ਰਿਕੁਐਸਟ ਹੀ ਹੈ ਜੀ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਲਾਈਕ, ਸ਼ੇਅਰ, ਕਮੈਂਟ ਵੀ ਕਰਿਆ ਕਰੋ ਤੇ ਲਾਈਕ ਵੀ ਕਰਿਆ ਕਰੋ। ਤੇ ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ। ਸਤਿ ਸ਼੍ਰੀ ਅਕਾਲ ਜੀ।